ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਾਂ ਲੱਗੇ ਸੀਗੇ ਵਲੌਗ ਦੀ ਸ਼ੁਰੂਆਤ ਕਰਨ ਤੇ ਮਹਾਰਾਜ ਦੀ ਕਿਰਪਾ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਾਂ ਬਹੁਤ ਵਧੀਆ ਠੀਕ ਠਾਕ ਆ। ਅੱਜ ਦੇ ਦਿਨ ਦੀ ਸ਼ੁਰੂਆਤ ਵਧੀਆ ਹੋਈ ਆ ਤੇ ਬਾਕੀ ਅੱਜ ਆਪਾਂ ਲੱਗੇ ਆ ਸਾਗ ਨੂੰ ਤੜਕਾ ਲਾਇਆ, ਤੜਕਾ ਲਾ ਕੇ ਰੋਟੀ ਪਾਣੀ ਖਾ ਕੇ ਫਿਰ ਬਾਅਦ ਚ ਬਣਾਉਂਦੇ ਆ ਆਪਾਂ ਬੋਲੀ। ਰਾਤ ਦੀ ਆਈ ਪਈ ਆ ਤੇ ਉਹ ਅੱਧੀ ਬੋਲੀ ਬਣਾਵਾਂਗੇ, ਅੱਧਾ ਪਨੀਰ ਬਣਾਵਾਂਗੇ, ਫਿਰ ਕੋਈ ਨਵੀਂ ਡਿਸ਼ ਬਣਾ ਕੇ ਦੇਖਦੇ ਆ ਕਿਹੜੀ ਬਣਾਉਂਦੇ ਆ ਅੱਜ।
ਮੇਰਾ ਦਿਨ ਅੱਜ ਦਾ ਖਰਾਬ ਸ਼ੁਰੂ ਹੋਇਆ।
ਇਹਦੇ 'ਚ ਖਰਾਬ ਵਾਲੀ ਕਿਹੜੀ ਗੱਲ ਹੈ? ਆਪੇ ਉਹ ਚੱਲ ਜਾਣੀ ਆ ਸਾਈਡ ਤੇ, ਫਾਰਮ ਭਰਿਆ ਜਾਣਾ। ਖਰਾਬ ਕਾਹਦਾ ਸ਼ੁਰੂ ਹੋਇਆ? ਵਧੀਆ ਹੋਇਆ ਅੱਜ ਵੈਸੇ, ਸਹੀ ਹੈ, ਸਿਹਤ ਸਹੀ ਹੈ, ਬਹੁਤ ਵਧੀਆ ਹੋਇਆ। ਮੇਰਾ ਔਖਾ ਹੋ ਜਾਂਦਾ।
ਭਾਂਡੇ ਮੈਂ ਇੱਕ ਵਾਰੀ ਮਾਂਜਤੇ ਸੀਗੇ, ਦੂਜੀ ਵਾਰੀ ਵਾਪਸ ਮਾਂਜਣ ਵਾਲੇ ਹੋਏ ਪਏ ਨੇ। ਆਟਾ ਗੁੰਨਣ ਲੱਗੀ ਹਾਂ ਹੁਣ ਮੈਂ। ਤੇ ਦੇਖੋ ਅੱਜ ਦੇ ਦਿਨ 'ਚ ਕੀ ਕੁਛ ਕਰਦੇ ਆ।
ਮੇਰਾ ਤਾਂ ਫਿਕਸ ਆ, ਦੋ ਚੀਜ਼ਾਂ ਤਾਂ ਬਣਾਉਣੀਆਂ ਬਣਾਉਣੀਆਂ, ਬਾਕੀ ਹੋਰ ਦੇਖੋ ਕੀ ਕੁਛ ਕਰਦੇ ਆ। ਆਪਣੀ ਕੋਈ ਵੱਡੀ ਗੱਲ ਨਹੀਂ ਕਿ ਜਿੱਧਰ ਨੂੰ ਮੂਡ ਹੋ ਜੇ ਸੋ ਉਧਰ ਨੂੰ ਹੀ ਹੋ ਜਾਈਦਾ।
ਔਰ ਅੱਜ ਤਾਂ ਟਮਾਟਰ ਦੇ ਪੌਦੇ ਸਾਈਡ ਤੇ ਕਰਨੇ, ਰੋਜ਼ ਕਹਿ ਦਈਦਾ।
ਉਹ ਰੋਜ਼ ਕਹਿ ਦਿੰਦੀ ਆ ਮੈਂ।
ਮੰਮੀ ਕਰਦੀ ਨਹੀਂ।
ਦਿਨ ਐਵੇਂ ਹੀ ਵਿਚਾਰਿਆਂ ਨੂੰ ਟਮਾਟਰ ਲੱਗਣ, ਉਹਨਾਂ ਨੂੰ ਐਵੇਂ ਟਮਾਟਰ ਲੱਗਣ ਲੱਗ ਜਾਣੇ ਆ। ਮੈਂ ਕਿਹਾ ਅੱਜ ਉਹਨਾਂ ਨੂੰ ਵਿਚਾਰਿਆਂ ਨੂੰ ਪੱਟ ਕੇ ਸਾਈਡ ਤੇ ਕਰ ਹੀ ਦਈਏ। ਬਹੁਤ ਹੋਏ ਪਏ। ਇੱਕ ਥਾਂ ਤੇ ਮੈਂ ਟਮਾਟਰ ਨਿਚੋੜਿਆ ਸੀਗਾ ਉਦਣ, ਕੱਟ ਕੇ ਉਹਨੂੰ ਉੱਥੇ ਨਿਚੋੜਤਾ ਤੇ ਆ ਇੱਕੇ ਥਾਂ ਤੇ ਸਾਰੇ ਉੱਗ ਗਏ ਆ। ਇਹਨਾਂ ਨੇ ਇਹ ਵੀ ਨਹੀਂ ਕਿਹਾ ਕਿ ਖਿੱਲਰ ਹੀ ਜਾਈਏ। ਹੁਣ ਆਹ ਸਾਰੇ ਆ ਇੱਕ ਥਾਂ ਤੇ ਹੀ ਉੱਗੇ ਪਏ ਆ। ਇਹਨਾਂ ਨੂੰ ਅੱਜ ਪੱਟ ਕੇ ਅੱਡ ਅੱਡ ਕਰਦੇ ਆ। ਇੱਕ ਤਾਂ ਮੈਂ ਆਹ ਲਾਤਾ ਸੀ ਪੱਟ ਕੇ ਇੱਧਰ। ਅੱਜ ਸਾਰਿਆਂ ਨੂੰ ਖਿਲਾਰ ਕੇ ਲਾਉਨੇ ਆ, ਪਰਲੇ ਪਾਸੇ ਜਗ੍ਹਾ ਬਣਾਈ ਹੋਈ ਆ।
ਪੋਚੇ ਵਗੈਰਾ ਲਾਤੇ ਨੇ।
ਹਾਂ, ਪੋਚੇ ਲੱਗ ਗਏ ਆ, ਬਸ ਰੋਟੀ ਰਹਿ ਗਈ ਆ ਹੁਣ ਰੋਟੀ।
ਪਾਣੀ ਗਰਮ ਹੁੰਦਾ ਪਿਆ ਆਟਾ ਗੁੰਨਣ ਵਾਸਤੇ।
ਲਾ ਦਿੰਦੇ ਆ।
ਮੈਂ ਛਾਣਦੀ ਹਾਂ। ਆਟਾ ਆਪਾਂ ਗੁੰਨ ਲਿਆ ਸੀ, ਆਪਾਂ ਬਣਾਉਂਦੇ ਪਏ ਹਾਂ ਫੁਲਕੇ। ਫੁਲਕੇ ਬਣਾ ਕੇ ਦੇਖਦੇ ਹਾਂ ਕੀ ਕੁਛ ਕਰਦੇ ਪਏ ਹਾਂ। ਇੱਧਰ ਚੱਲਦਾ ਪਿਆ ਤਾਰਕ ਮਹਿਤਾ। ਦੀ ਰੋਟੀ ਬਣਾਉਂਦੇ ਪਏ ਮੰਮੀ। ਹੁਣ ਮੈਂ ਪੋਚਾ ਪੂਚਾ ਲਾ ਕੇ ਹਟੀ ਸੀ।
ਹੋਰ ਖਿਲਾਰਾ ਖਲਾਰਾ ਪਿਆ। ਹੁਣ ਮੈਂ ਕਿਹਾ ਆ ਗਏ ਨੇ ਤੇ ਇਹਨਾਂ ਨੂੰ ਰੋਟੀ ਦੇਈਏ ਖਵਾ, ਫਿਰ ਆਪਾਂ ਚਾਹ ਪੀ ਕੇ ਤੇ ਫਿਰ ਦੁਬਾਰਾ ਇੱਥੇ ਹੀ ਆਉਂਦੇ ਆ, ਕਿਉਂਕਿ ਇੱਥੇ ਹੀ ਆਉਣਾ ਪੈਣਾ, ਆਪਣਾ ਕੰਮ ਹੀ ਅੱਜ ਵੀ ਰਸੋਈ ਦਾ ਆ। ਦੁਬਾਰਾ ਫਿਰ ਦੇਖਦੇ ਆ, ਸਲਵਾਰ ਇੱਕ ਕੱਟੀ ਪਈ ਆ, ਉਹ ਸੀਵਾਂਗੇ ਜੇ ਟਾਈਮ ਲੱਗਾ ਤਾਂ, ਜੇ ਨਾ ਲੱਗਾ ਫਿਰ ਨਹੀਂ। ਅੱਜ ਦੁਬਾਰਾ ਲੈ ਸੁੱਖਾ ਰੋਟੀ ਕਰਾ ਕੇ ਆ।
ਉਹ ਕੌਲੀ ਚੇਂਜ ਕਰੋ।
ਨਹੀਂ ਚੇਂਜ ਕਰਨੀ, ਤੂੰ ਫੜਾ ਆ ਮੱਖਣੀ।
ਗਰਮ ਹੀ।
ਮੱਖਣੀ ਇਹ ਵਿੱਚ ਗਰਮ ਹੈ। ਆ ਵੀ ਤੇਰੀ ਸਬਜ਼ੀ ਜੇ ਖਾਣੀ ਹੋਈ ਤਾਂ ਖਾ ਲੇਗਾ, ਨਹੀਂ ਤਾਂ ਮਰਜ਼ੀ ਆ।
ਚਲੋ ਜੀ। ਇੰਜ ਓਪਨ ਦਾ।
ਅੱਜ 2 ਵੱਜ ਚੱਲੇ ਨੇ, ਹਜੇ ਆਪਣਾ ਕੰਮ ਤਾਂ ਸਾਰਾ ਕਲੀਅਰ ਹੋ ਗਿਆ ਵੈਸੇ।
ਕੰਮ ਸਾਰਾ ਹੋਇਆ ਪਿਆ ਵਾ, ਸਾਰਾ ਹੀ ਨਿਬੜ ਗਿਆ ਟੋਟਲੀ। ਰੋਟੀ ਦਾ ਡੱਬਾ ਮੈਂ ਮਾਂਜਤਾ, ਉਹ ਪਿਆ।
ਲੈ ਲਓ।
ਓਹੋ, ਹੱਥ ਹੀ ਸੜ ਗਿਆ।
ਅੱਜ ਜੱਸੀ ਨੇ ਬਣਾਇਆ ਨਾ ਅੰਬ ਪਾਪੜ?
ਕਿਹੜਾ? ਨਹੀਂ, ਮੈਂ ਹੀ ਬਣਾਇਆ।
ਪੀਨੇ ਆਪਾਂ ਚਾਹ। ਆਹ ਬਣਾ ਕੇ ਤੇ ਇਹਦੇ ਵਿੱਚ ਪਾਤੀ ਸੀ, ਹੁਣ ਗਰਮ ਕਰਕੇ ਪੀ ਲੈਣੀ। ਬਣਾਉਣ ਲੱਗੀ ਬੋਲੀ ਦਾ ਪਨੀਰ ਔਰ ਅਸੀਂ ਪੀਣ ਲੱਗੇ ਹਾਂ ਚਾਹ।
ਅੱਧਾ ਪਨੀਰ ਬਣਾਉਂਗੀ, ਅੱਧੀ ਬੋਲੀ ਬਣਾਉਂਗੀ। ਉਈ, ਉਈ।
ਮੰਮੀ ਜਦੋਂ ਵੀ ਕਿਚਨ ਜਾਂਦੀ ਹੈ ਨਾ, ਆਪਦੇ ਕੱਪੜੇ ਦੇ ਉੱਤੇ ਪਾਣੀ ਇੱਕ ਵਾਰੀ ਤਾਂ ਡੁੱਲਦਾ ਹੀ ਡੁੱਲਦਾ ਮੰਮੀ ਦੇ ਕੱਪੜਿਆਂ ਦੇ ਉੱਤੇ।
ਨਹੀਂ ਡੁੱਲਿਆ ਪਾਣੀ ਡੁੱਲਦਾ। ਬਚ ਗਿਆ।
ਚਾਹ ਪੀ ਲਓ।
ਹਾਂ, ਪੀਣੀ। ਡੈਡੀ ਨੂੰ ਦਿੱਤੀ? ਇਹ ਕੜਛੀ ਨਾਲ ਨਹੀਂ ਸੂਤ ਹੋਣਾ। ਉਹ ਜਦੋਂ ਸਖਤ ਹੋ ਗਿਆ ਨਾ, ਉਦੋਂ ਉਹ ਸਟੀਲ ਦੀ ਕੜਛੀ ਫੜ, ਵੱਡੀ ਵੱਡੀ।
ਛੋਟੀ ਸਹੀ, ਹੁਣ ਕਿਹੜਾ ਆਪਾਂ ਉੱਥੇ ਚੁੱਲ੍ਹੇ ਤੇ ਹੁੰਦੀ ਹੈ।
ਸੂਤ ਨਹੀਂ ਹੋਣਾ।
ਹਜੇ ਤਾਂ ਨਹੀਂ।
ਹਾਲੇ ਤਾਂ ਠੰਡਾ ਹੋਇਆ ਬਹੁਤ, ਆ ਜਾ ਬਾਹਰ ਨਹੀਂ।
ਬਹੁਤ ਫੋਟੋ ਖਿੱਚਣ ਤੋਂ ਬਾਅਦ ਮੰਮੀ ਨਾਲ ਵਾਪਸ ਇਹਦੇ ਵੱਲ ਹੋ ਗਈ। ਪਹਿਲਾਂ ਅਸੀਂ ਸ਼ਰਾਰਤਾਂ ਕਰਦੇ ਪਏ ਸੀ। ਬਣ ਚੱਲੀ ਹੈ?
ਬਸ ਬਣ ਚੱਲੀ ਆ। ਆਪ ਮੈਂ ਰੱਖਤਾ ਪਨੀਰ ਬਣਾਉਣ ਵਾਸਤੇ।
ਉਹ ਵੀ ਮੇਰਾ ਫੋਨ ਛੇੜੀ ਜਾਂਦੀ। ਜੱਸੀ, ਛੱਡ ਦੇ ਮੇਰਾ ਫੋਨ।
ਜੱਸੀ, ਨਾ ਕਰ।
ਉਸ ਫੋਨ ਨੂੰ ਨਾ ਛੇੜ।
ਸੰਘਣੀ ਹੋ ਗਈ, ਸੰਘਣੀ, ਸੰਘਣੀ। ਪਹਿਲਾਂ ਰਾਤੀ ਮੇਰਾ ਮੂਡ ਸੀਗਾ, ਮੈਂ ਕਿਹਾ ਆਇਆ ਤਾਂ ਲੇਟ ਹੀ ਸੀ ਡੈਡੀ, 9 ਵਜੇ ਆਇਆ ਸੀ। ਫਿਰ ਮੈਂ ਕਿਹਾ ਮਨਾ ਛੱਡ ਪਰਾਂ।
ਥੱਕ ਜਾਂਦੇ ਸਾਰਾ ਦਿਨ।
ਥੱਕ ਗਈ ਸੀ ਕੱਲ੍ਹ ਮੈਂ। ਫਿਰ ਮੈਂ ਫਰਿੱਜ ਚ ਲਾਤੀ, ਮੈਂ ਕਿਹਾ ਹੁਣ ਸਵੇਰੇ ਹੀ ਬਣਾਵਾਂਗੇ, ਜੋ ਵੀ ਇਹਦਾ ਕਰਨਾ ਸਵੇਰੇ ਕਰਾਂਗੇ। ਫਿਰ ਮੈਂ ਕਿਹਾ ਹੁਣ ਆਪਾਂ ਥੋੜ੍ਹਾ ਜਿਹਾ ਬਣਾ ਲੈਂਦੇ ਹਾਂ ਪਨੀਰ, ਥੋੜ੍ਹੀ ਜਿਹੀ ਬਣਾ ਲੈਂਦੇ ਹਾਂ ਬੋਲੀ। ਚੁੱਲ੍ਹੇ ਤੇ ਮੈਂ ਤਾਂ ਨਹੀਂ ਜੱਬ ਪਾਇਆ, ਉੱਥੇ ਟਾਈਮ ਬਹੁਤ ਲੱਗ ਜਾਂਦਾ ਆ, ਬਹਿਣਾ ਬਹੁਤ ਪੈਂਦਾ।
ਨਾ, ਹੁਣੇ ਹੀ ਰੱਖੀ ਸੀ, ਹੁਣੇ ਹੀ ਬਣ ਗਈ। ਇੱਥੇ ਸਹੀ ਹੈ।
ਜੇ ਤਾਂ ਰੋਟੀ ਪਾਣੀ ਬਣਾਉਣਾ ਹੁੰਦਾ, ਫਿਰ ਤਾਂ ਮੈਂ ਤੰਦੂਰੀ ਤੇ ਬਣਾ ਲੈਣੀ ਸੀ। ਹੁਣ ਰੋਟੀ ਪਾਣੀ ਸ਼ਾਮ ਨੂੰ ਬਣਾਉਣਾ ਤੰਦੂਰੀ ਤੇ।
ਹਜੇ 2 ਵੱਜੇ ਨੇ।
ਇਹਨੂੰ ਬਣਾ ਕੇ ਥੋੜ੍ਹੀ ਦੇਰ ਰੈਸਟ ਕਰ ਲਾਂਗੇ ਨਾ ਫਿਰ। ਫਾਈਨਲ ਹੋ ਗਈ ਆ ਮਟਰ ਪਨੀਰ ਦੀ।
ਇਹਦੇ 'ਚ ਪਾਣੀ ਨਹੀਂ ਕੱਢਣਾ?
ਕੱਢਦੇ ਆ, ਇੱਕ ਵਾਰੀ ਚੰਗੀ ਤਰ੍ਹਾਂ ਬਣ ਤਾਂ ਲੈਣ ਦੇ, ਹਾਲੇ ਫੁੱਟ ਹੁਣ ਵੱਜਣ ਲੱਗ ਗਿਆ। ਇਹ ਮੱਝਾਂ ਦੀ ਬੋਲੀ ਹੈ, ਮੱਝਾਂ ਦੇ ਦੁੱਧ ਦੀ ਬੋਲੀ ਹੈ। ਮੈਨੂੰ ਬੋਲੀ ਵੇਖ ਕੇ ਪਤਾ ਲੱਗ ਜਾਂਦਾ ਮੱਝਾਂ ਦੀ ਹੈ ਕਿ ਗਾਵਾਂ ਦੀ ਹੈ। ਆ ਵੀ ਬੋਲੀ ਹੈਗੀ ਹੈ, ਦੂਜੇ ਤੀਜੇ ਡੰਗ ਦੀ ਹੈ ਮੱਝ ਦੀ ਬੋਲੀ।
ਉਹ ਕਢਾਈ ਦਾ ਕੋਈ?
ਹਾਲੇ ਨਹੀਂ, ਕੱਲ੍ਹ ਕਰਾਂਗੇ।
ਨਹੀਂ, ਦੋਨੇ ਸਰ੍ਹਾਣੇ ਤਾਂ ਕੰਪਲੀਟ ਹੋ ਗਏ। ਹੋਰ ਕੁਛ?
ਉਹਦਾ ਮੈਂ ਤੈਨੂੰ ਦੱਸਾਂਗੀ ਕਿਨਾਰੀਆਂ ਕਿਵੇਂ ਬਣਾਉਣੀਆਂ, ਕੱਲ੍ਹ ਤੂੰ ਬਣਾਈਂ। ਹੋਰ ਕੁਛ ਤਾਂ ਲਿਆਉਣ ਵਾਲਾ ਸਮਾਨ, ਉਹ ਲੈ ਕੇ ਆਵਾਂਗੇ ਤੇ ਫੇਰ ਹੀ ਆ। ਬਾਜ਼ਾਰ ਨਾ ਜਾਈਏ ਤੇ ਨਾ ਲਿਆਈਏ।
ਸਪੈਸ਼ਲ ਗੇੜਾ ਲਾਉਂਦੇ ਹਾਂ ਇੱਕ ਦਿਨ।
ਲਾਉਣਾ ਪੈਣਾ ਇੱਕ ਦਿਨ। ਇਹਨਾਂ ਨਾਲ ਜਾਈਦਾ ਆ, ਇਹ ਬੜਾ।
ਜਿਸ ਦਿਨ ਮੇਰਾ ਪੇਪਰ ਹੋਏਗਾ, ਉਸ ਦਿਨ ਤੁਸੀਂ ਸ਼ਹਿਰ ਵੱਲ ਚੱਲ ਜਿਓ ਤੇ ਮੈਂ ਪੇਪਰ ਦੇ ਲਾਂਗੀ।
ਭੈਣ ਜੀ, ਉਹ ਹਲੇ 2-3 ਮਹੀਨੇ ਪਏ ਨੇ।
ਆ ਮਾਰਚ ਅਪ੍ਰੈਲ 'ਚ ਹੀ ਹੈ।
ਹਾਂ, ਫੇਰ?
ਹਾਂ, ਤੇ ਫੇਰ ਕੀ?
ਉਦੋਂ ਪਹਿਲਾਂ ਜੇ।
ਉਸ ਤੋਂ ਬਾਅਦ ਹੀ ਕਰਾਂਗੇ ਸਾਰਾ, ਉਸ ਤੋਂ ਪਹਿਲਾਂ ਤਾਂ ਮੈਂ ਤਿਆਰੀ ਕਰਨੀ ਹੈ।
ਦੇਖਾਂਗੇ, ਕੋਈ ਗੇੜਾ ਲੱਗਾ ਤਾਂ ਸ਼ਹਿਰ ਦਾ, ਫਿਰ ਲਿਆਵਾਂਗੇ।
ਅੱਜ ਅਗਰ ਇੱਥੋਂ ਮੰਮੀ ਫ੍ਰੀ ਹੋ ਗਈ, 2 ਮਿੰਟ ਰੈਸਟ ਕਰ ਲੈ ਤੇ ਮੇਰੇ ਸੂਟ ਦੀ ਉਹੀ ਕਰ ਦਿਓ ਫਿਟਿੰਗ।
ਦੇਖਦੇ ਹਾਂ।
ਜੀ, ਪਨੀਰ ਅਸੀਂ ਕੱਢ ਲਿਆ, ਗੈਸ ਘੱਟ ਕਰ ਲਿਆ। ਪਨੀਰ ਮੰਮੀ ਉਹ ਕਰਦੀ ਪਈ। ਹੁਣ ਇੱਧਰ ਮੈਂ ਧਿਆਨ
ਇਹਨੂੰ ਖਾਲੀ ਕਰਾਂਗੇ ਥੋੜ੍ਹਾ ਜਿਹਾ।
ਬਸ।
ਘੱਟ ਰਹਿਣ ਦੇ।
ਬਸ।
ਲਓ ਜੀ, ਇਹਦੇ ਚੋਂ ਆਪਾਂ ਦੁੱਧ ਸਾਰਾ ਦਿੱਤਾ ਵਾ ਕੱਢ। ਫਿਰ ਦੁੱਧ ਦੀ ਸਮੈਲ ਨਹੀਂ ਆਉਂਦੀ ਸਬਜ਼ੀ ਤੋਂ, ਜੇ ਕੋਈ ਚੀਜ਼ ਵੀ ਬਣਾਵਾਂਗੇ ਤਾਂ ਵੀ। ਲੈ ਚੱਕ ਲਾ, ਦੇ ਦੇ ਹੁਣ। ਲਓ ਜੀ। ਆਹ ਹੋ ਜੂਗਾ ਆਪਣਾ ਪਨੀਰ ਤੇ ਆਪਾਂ ਹੁਣ ਬਣਾਉਣੀ ਆ ਬੋਲੀ। ਇਹਦੇ ਚੋਂ ਵੀ ਥੋੜ੍ਹਾ ਪਾਣੀ ਕੱਢਦੇ ਹਾਂ। ਪਨੀਰ ਲਿਆ ਆਪਾਂ ਕੱਢ ਤੇ ਇਹਦੇ ਚੋਂ ਆਪਾਂ ਹੁਣ ਐਕਸਟਰਾ ਪਾਣੀ ਚੱਕ ਦਿੰਦੇ ਹਾਂ।
ਐਕਸਟਰਾ?
ਹਾਂ, ਜਿਹੜਾ ਵਿੱਚ ਪਾਣੀ ਪਾਣੀ ਰਹਿ ਗਿਆ ਵਾ, ਫੁੱਟੀਆਂ ਜਿਹੜੀਆਂ ਬਣ ਗਈਆਂ, ਬਣ ਗਈਆਂ, ਬਸ ਆਹ ਪਾਣੀ ਆਪਾਂ ਇੱਦਾਂ ਚੱਕ ਦਿੰਦੇ ਹਾਂ ਵਿੱਚੋਂ ਜਿਹੜਾ ਬਾਕੀ ਦਾ ਆ। ਫਿਰ ਥੋੜ੍ਹਾ ਜਿਹਾ ਛੇਤੀ ਹੋ ਜਾਊਗਾ, ਗੈਸ ਵੀ ਵੇਸਟ ਨਾ ਹੋਊਗਾ ਤੇ ਟਾਈਮ ਵੀ ਜ਼ਿਆਦਾ ਨਹੀਂ ਲੱਗੂਗਾ, ਦੋਨੇ ਚੀਜ਼ਾਂ ਹੋ ਜਾਣਗੀਆਂ।
ਇਹ ਨਵੀਂ ਟ੍ਰਿਕ ਹੈ ਮੇਰੀ ਮੰਮੀ ਦੀ।
ਮੈਂ ਤਾਂ ਇੱਦਾਂ ਚੱਕ ਦਿੰਦੀ ਹੁੰਦੀ ਹਾਂ।
ਕਈ ਪਾਣੀ ਸੁਕਾਉਂਦੇ ਨੇ ਨਾ ਸਾਰਾ, ਉਹ ਟਾਈਮ ਬਹੁਤ ਲੱਗਦਾ ਉਹਦੇ 'ਚ।
ਹਾਂ, ਮੈਂ ਟਾਈਮ ਨਹੀਂ, ਫਿਰ ਇਹਦੇ ਚ ਨਾਲੇ ਤਾਂ ਟਾਈਮ ਬਚ ਜਾਊਗਾ, ਨਾਲੇ ਗੈਸ ਘੱਟ ਬਲੂਗਾ।
ਓਨੇ ਟਾਈਮ ਨੂੰ ਹੋਰ ਕੋਈ ਕੰਮ ਕਰ ਲੈਂਦੇ ਹਾਂ।
ਹਾਂ।
ਪੁੱਠੀ ਕਰਕੇ ਕੜਛੀ ਮਾਰਾਂਗੇ ਨਾ ਤੇ ਇਹਦਾ ਖੋਏ ਵਾਂਗੂ ਇਹਦੀਆਂ ਫੁੱਟੀਆਂ ਹੋਣਗੀਆਂ, ਟੁੱਟ ਜਾਣਗੀਆਂ ਸਾਰੀਆਂ ਤੇ ਖੋਏ ਵਾਂਗੂ ਬਣ ਜਾਣਾ ਇਹਨੇ। ਇਹਦੇ 'ਚ ਏਦਾਂ ਪੁੱਠੀ ਕਰਕੇ ਆਪਾਂ ਕੜਛੀ ਮਾਰਨੀ ਹੁਣ।
ਪਨੀਰ ਦੇ ਪਕੌੜੇ ਬਣਾਣੇ।
ਹਾਂ, ਚਟਨੀ ਵਾਸਤੇ ਜੱਸੀ ਨੂੰ ਪੂਤਨਾ ਤੋੜਨ।
ਹਾਂ, ਧਨੀਆ ਹੋਇਆ ਪਿਆ, ਇਹਦੀ ਚਟਨੀ ਦੀ ਵੀਡੀਓ। ਜੱਸੀ ਤੋੜਦੀ ਪਈ ਪੁਦੀਨਾ। ਆ ਤੋੜ ਲਾ ਥੋੜਾ ਥੋੜਾ ਹੋਰ।
ਤੋੜਦੀ ਪਈ ਆਂ।
ਖੰਡ ਦੀ।
ਵੀ ਐਡ ਕਰਤੀ ਇਹਦੇ ਚ।
ਪੁੱਠੀ ਕਰਕੇ ਕੜਛੀ ਮਾਰੀ ਜਾਣੀ ਜਿੰਨਾ ਚਿਰ ਇਹ ਬਣਦੀ ਨਹੀਂ ਹੁਣ। ਫਿਰ ਉਹਦੀਆਂ ਨਾ ਨਾਲੇ ਤਾਂ ਫੁੱਟੀਆਂ ਟੁੱਟਣਗੀਆਂ ਤੇ ਨਾਲੇ ਇਹ ਖੋਏ ਵਾਂਗੂ ਬਣ ਜੂਗਾ।
ਜੀ ਆਪਾਂ ਬਣਾਉਣ ਲੱਗੇ ਹਾਂ ਪਕੌੜਿਆਂ ਵਾਸਤੇ ਗ੍ਰੀਨ ਚਟਨੀ। ਉਹਦੇ ਵਾਸਤੇ ਲਿੱਤਾ ਸੀ ਹਰਾ ਧਨੀਆ, ਨਾਲ ਲਿੱਤਾ ਪੁਦੀਨਾ ਔਰ ਹਰੀ ਮਿਰਚਾਂ ਮੰਮੀ ਤੋੜਨ ਗਈ ਹੈ। ਬਾਕੀ ਚਟਨੀ ਬਣਾਉਣੀ ਆ, ਗ੍ਰੀਨ ਚਟਨੀ ਤੇ ਪਨੀਰ ਦੇ ਪਕੌੜੇ। ਮਿਕਸੀ 'ਚ ਗ੍ਰਾਈਂਡ ਕਰਾਂਗੇ ਆਪਾਂ ਇਹਨੂੰ। ਗ੍ਰਾਈਂਡ ਕਰੋ ਇਹਨੂੰ, ਮੈਂ ਚੁੱਕ ਲਵਾਂ ਪਾਣੀ ਤੇ ਉਹ ਪੁਦੀਨਾ ਨਹੀਂ ਪਾਇਆ।
ਜ਼ਿਆਦਾ ਹੋ ਜਾਣਾ ਸੀਗਾ। ਅੱਛਾ। ਇੰਨਾ ਵੀ ਨਹੀਂ ਚਾਹੀਦਾ, ਉਹ ਪੁਦੀਨੇ ਦਾ ਤਾਂ ਬਸ ਥੋੜੀ ਜਿਹੀ ਚਾਹੀਦੀ ਆਪਾਂ ਨੂੰ, ਮਾੜਾ ਮੋਟਾ ਫਲੇਵਰ ਹੀ ਚਾਹੀਦਾ ਹੁੰਦਾ। ਥੋੜਾ ਹੀ ਪਾਇਆ।
ਗ੍ਰਾਈਂਡ ਕਰੋ। ਬੋਲੀ ਆਪਣੀ ਬਣ ਗਈ ਸੀ। ਮੰਮੀ ਕੱਢਦੇ ਪਏ।
ਆਪਣੀ ਚਟਨੀ ਬਣ ਕੇ ਹੋ ਗਈ ਤਿਆਰ। ਇਹਦੇ 'ਚ ਹੁਣ ਆਪਾਂ ਪਾਉਂਦੇ ਆ ਲੂਣ ਤੇ ਮਿਰਚ।
ਪਾਇਆ ਨਹੀਂ ਸੀ?
ਲੂਣ ਨਹੀਂ ਪਾਇਆ ਸੀਗਾ। ਲੂਣ ਫੜਾ ਮੈਨੂੰ।
ਆਪਾਂ ਨਮਕ ਮਿਕਸ ਕਰਤਾ। ਲਾ ਹੋ ਗਿਆ ਮਿਕਸ।
ਡੈਡੀ ਤੇਰਾ ਬਾਹਰ ਗਿਆ। ਪਨੀਰ ਬਣ ਕੇ ਹੋ ਗਿਆ ਤਿਆਰ। ਉਹ ਤੇਲ ਤੇ
ਫਰਾਈ ਕਰਨਾ ਪਨੀਰ।
ਥੋੜਾ ਜਿਹਾ ਕਰਦੇ ਆ, ਫਿਰ ਸੌਫਟ ਹੋ ਜਾਊਗਾ।
ਬਹੁਤ ਹੈ।
ਬਹੁਤ ਆ। ਬਾਕੀ ਬਹੁਤ ਵਧੀਆ ਬਣਿਆ ਇਹ ਪਨੀਰ।
ਉਹਦਾ ਵੀ ਸਲਾਈਸ ਕਰ।
ਬਸ ਇੰਨੀ ਬਹੁਤ ਆ। ਬਣਾ ਦੇ।
ਬੇਸਨ, ਪਨੀਰ।
ਪਨੀਰ ਨੂੰ ਆਪਾਂ ਦਿੱਤਾ ਥੋੜਾ ਜਿਹਾ ਫਰਾਈ ਕਰਤਾ ਆ।
ਹੁਣ ਉਹ ਤੈਨੂੰ ਪਤਾ ਵੀ ਸੜੀ ਦੀ ਚੀਜ਼ ਹੀ ਆ, ਉਹੀ ਚੀਜ਼ ਚ ਕਰੀ ਜਾਂਦੀ, ਚਲੋ ਠੀਕ ਆ।
ਪਨੀਰ 'ਚ ਗ੍ਰੀਨ ਚਟਨੀ ਦੀ ਸਟਫਿੰਗ ਔਰ ਬੇਸਨ ਦਾ ਕਵਰ।
ਇਹ ਆਪਣੇ ਮੂਡ ਤੇ ਡਿਪੈਂਡ ਕਰਦਾ ਹੁੰਦਾ, ਜਿੱਦਣ ਮੂਡ ਹੋਵੇ ਉਦਣ ਤਾਂ ਭਾਵੇਂ ਆਪਾਂ ਸੁੱਤੇ ਪਏ ਉੱਠ ਕੇ ਵੀ ਲੱਗ ਜਾਈਏ ਚੀਜ਼ ਬਣਾਉਣ।
ਆ ਖਲਾਰਾ ਵੀ ਮੈਂ ਹੀ ਚੱਕਣਾ ਨਾਲ ਦੀ ਨਾਲ। ਲਓ ਜੀ, ਨਾਲ ਆਪਾਂ ਚਰੀਏ ਧਰੀਏ ਚਾਹ।
ਹਾਂ, ਚਾਹ ਧਰ ਦੇ। ਦੇ ਦੇ ਆ, ਮੈਂ ਵਿੱਚੋਂ ਕੱਢਾਂ।
ਇਹਦੇ ਚ ਰੱਖ ਦਿਓ।
ਕੁਛ ਨਹੀਂ ਵਿਛਾਇਆ ਥੱਲੇ।
ਨਹੀਂ, ਆਹ ਤਾਂ ਹੁਣੇ ਚਾਹ ਦੇ ਨਾਲ ਖਾਦੇ ਜਾਣੇ।
ਕਿਉਂਕਿ ਅੱਜ ਮੇਰਾ ਹੱਥ ਸੜ ਗਿਆ, ਹੁਣ ਮੇਰੇ ਹੱਥ ਤੇ ਸੇਕ ਪੈਂਦਾ।
ਸੜ ਗਿਆ ਮੰਮੀ ਦਾ ਹੱਥ। ਮੰਮੀ ਨੂੰ ਪਤਾ ਸੀ ਉਹ ਗਰਮ ਚੀਜ਼ ਜਾਣ ਕੇ ਚੱਕੀ ਮੰਮੀ।
ਨਹੀਂ, ਮੈਨੂੰ ਨਹੀਂ ਸੀ ਪਤਾ ਵੀ ਇੱਧਰਲੇ ਪਾਸੇ ਉਹ ਗਰਮ ਆ। ਹਾਂ, ਜਾਣ ਕੇ ਨਹੀਂ ਮੈਂ ਚੱਕੀ।
ਲਓ ਜੀ, ਆਪਾਂ ਚਾਹ ਧਰਤੀ, ਮੰਮੀ ਨੇ ਪਕੌੜੇ ਬਣਾਉਂਦੇ ਪਏ ਆ। ਢੱਕਣ ਦੇਣਾ ਚਾਹ ਤੇ। ਬਣ ਗਏ ਸੀ ਪਕੌੜੇ, ਨਾਲ ਦੁੱਧ ਦੀ ਚਾਹ, ਵਿੱਚ ਦੁੱਧ ਪਾਉਣਾ।
ਬਣ ਗਏ ਆਪਣੇ ਪਕੌੜੇ। ਚੱਲ ਦੁੱਧ ਪਾ। ਮਨਪ੍ਰੀਤ, ਆ ਲੈ ਲੈ ਪਕੌੜੇ। ਬਣ ਗਏ।
ਤਿਆਰ ਹੋ ਗਏ। ਚਾਹ ਉਬਲ ਗਈ, ਗੈਸ ਬੰਦ ਕਰੋ।
ਚੱਲ ਬਸ।
ਚਾਹ ਆਪਣੀ ਬਣ ਗਈ, ਉਧਰ ਪਕੌੜੇ ਬਣ ਗਏ। ਹੁਣ ਚਾਰ ਪਕੌੜੇ ਖਾਣੇ ਆ।
ਬਸ ਆ ਮੈਂ ਕਿਹਾ ਉਹ ਫਰਾਈ ਕਰ ਦਿੰਨੀ ਆ ਕੋਲੋਂ।
ਹਾਂ, ਇਹਨੂੰ ਰੱਖ ਦਾਂਗੇ ਗੈਸ ਤੇ, ਚਾਹ ਡੋਲ ਗਈ, ਇਹਨੂੰ ਸਾਫ਼ ਕਰਨਾ ਪੈਣਾ।
ਇਹਨੂੰ ਫਰਾਈ ਕਰਕੇ ਛੱਡ ਦਿੰਦੇ ਆ, ਸ਼ਾਮ ਨੂੰ ਸਬਜ਼ੀ 'ਚ ਪਾ ਲਾਂਗੇ।
ਸਾਰੀ ਰਸੋਈ ਦੇਖ ਲਓ, A to Z ਮੈਂ ਸਾਫ਼ ਕਰਨੀ।
ਖਲਾਰਾ ਬਹੁਤ ਪੈ ਗਿਆ ਅੱਜ ਰਸੋਈ 'ਚ, ਦੁਬਾਰਾ ਦੁਬਾਰਾ ਪਿਆ ਖਲਾਰਾ।
ਤੀਜੀ ਵਾਰੀ।
ਹਾਂ,
ਚਲਾਇਆ।
ਮੈਂ ਨਾ ਫੇਰ ਚੇਤਾ ਭੁੱਲ ਗਿਆ ਸੀ ਅੱਜ। ਮੇਰੇ ਵਿਚਾਰੇ ਉਹਨਾਂ ਨੂੰ ਉੱਥੇ ਹੀ ਲੱਗਣ ਲੱਗ ਜਾਣੇ ਆ ਟਮਾਟਰ।
ਟਮਾਟਰਾਂ ਵਾਲੇ ਪੌਦੇ ਲਾਈਏ ਇੱਥੇ।
ਮੈਂ ਕਿਹਾ ਇੱਥੋਂ ਥਾਂ ਪੋਲੀ ਕਰਕੇ
ਲਿਆਂਦੇ ਪੌਦੇ ਕਿੰਨੇ ਸਾਰੇ ਹੈ ਨਾ।
ਮੈਂ ਪੱਟ ਕੇ ਲਿਆਂਦੇ। ਕਿੰਨੇ ਹੀ ਆ,
ਅੱਡ ਅੱਡ ਕਰਕੇ ਨਾ ਵਧੀਆ ਵਧੀਆ ਲਾਇਓ, ਜਿਵੇਂ ਉੱਥੇ ਇੱਕ ਹੋਵੇ, ਇੱਕ ਇੱਥੇ ਹੋਵੇ, ਦੋ ਇੱਥੇ ਹੋਣ, ਐਵੇਂ ਐਵੇਂ ਕਰਕੇ ਲਾਇਓ।
ਦੂਰ ਦੂਰ ਕਰਕੇ ਲੱਗਣੇ ਹੁਣ ਤਾਂ।
ਹਾਂ, ਨਾਲ ਨਾਲ ਨਾ ਲਾਇਓ। ਆਪਣੇ ਮਟਰ ਹੋਏ ਪਏ ਨੇ।
ਫਲੀਆਂ ਆ ਹਲੇ, ਉਹਨਾਂ ਦੇ ਵਿੱਚੋਂ ਬਣੇ ਨਹੀਂਗੇ ਪਾਣੀ ਦੇ।
ਹਾਂ,
ਲੱਗੇ ਤਾਂ ਬਥੇਰੇ ਨੇ, ਇੱਕ ਡੰਗ ਦੀ ਸਬਜ਼ੀ ਤਾਂ ਬਣ ਹੀ ਜਾਊਗੀ, ਜ਼ਿਆਦਾ ਨਹੀਂ ਤਾਂ।
ਪਾਲਕ ਵੀ ਵਾਧੂ ਹੋਈ ਪਈ ਆ, ਵੱਡੀ ਵੱਡੀ ਹੋਈ ਪਈ ਜਦੋਂ ਉਸ ਤੋਂ ਬਾਅਦ ਪੱਟਤੀ ਸੀ ਨਾ ਆਪਾਂ।
ਤਾਂ ਹੀ ਤੇਰਾ ਡੈਡੀ ਕਹਿੰਦੇ ਸੀ ਆ ਅਸੀਂ ਇੱਕ ਵਾਰੀ ਵੱਢ ਲਓਗੇ ਨਾ, ਫਿਰ ਵਾਹ ਵਾਹ ਫੁੱਟ ਆਉਣੀ। ਜੱਸੀ, ਮਾਸੀ ਨੂੰ ਫੜਾ ਕੇ ਆਏਂਗੀ ਬੂਟੇ? ਹੈਂ? ਦਿੰਨੀ ਆ, ਰੁਕ ਜਾ।
ਉਹਨੂੰ ਕਿ ਹੁਣੇ ਹੀ ਲਾ ਲਾ, ਕੱਲਾ ਕੱਲਾ ਤਾਂ ਲੱਗਦਾ ਨਹੀਂ।
ਹੁਣ ਫਿਰ?
ਦੋ ਦੋ ਤਿੰਨ ਤਿੰਨ ਲੱਗਣਗੇ ਬੂਟੇ, ਐਵੇਂ ਗੁੱਛੇ ਹੀ ਲੱਗਣਗੇ।
ਲਾ ਦੋ ਫਿਰ।
ਕੱਲਾ ਦੂਰ ਦੂਰ ਕਰਕੇ ਲਾ ਦਿੰਦੇ ਹਾਂ, ਕਿਉਂਕਿ ਕੱਲਾ ਕੱਲਾ ਕਰਨ ਲੱਗੇ ਨਾ, ਇਹਨਾਂ ਨੇ ਸਾਰੇ ਖਿਲਰ ਜਾਣਾ।
ਦੂਰ ਦੂਰ ਕਰਕੇ ਲਾਇਓ ਬਟ। ਹੁਣ ਪਾਣੀ ਪਾਣਾ ਇਹਨਾਂ ਵਿੱਚ?
ਹਾਂ, ਲਾ ਕੇ ਤਾਂ ਪਾਣੀ ਪਾਵਾਂਗੇ।
ਪਾ ਦਿਓ। ਹੈ ਮੰਮਾ, ਇੱਥੇ ਨਾ ਲਾਓ।
ਕਿਉਂ?
ਇਹ ਫਿਰ ਪਾਣੀ ਨਹੀਂ ਪੈਣਾ ਇੱਥੇ।
ਪਾਣੀ ਤਾਂ ਆਪਾਂ ਨੂੰ ਜ਼ਰੂਰੀ ਥੋੜੀ ਹੈ ਵੀ ਇਹਨਾਂ ਦੇ ਉੱਤੇ ਹੀ ਪਾਣੀ ਪਾਉਣਾ।
ਉੱਥੇ ਭਾਵੇਂ ਵਿਚਕਾਰ ਵੀ ਲਾ ਦਿੰਦੇ।
ਨਹੀਂ, ਉਹ ਫਿਰ ਹੋ ਜਾਣਗੇ। ਚੱਕਿਆ ਨਹੀਂ ਫੋਨ ਉਹਨੇ? ਇਹ ਨਹੀਂ ਚੱਕਦੀ ਹੁੰਦੀ ਲੋੜ ਪੈਣ ਤੇ। ਫਿਰ ਫਿਰਦੀ ਰਹਿਣ ਦੇ, ਫਿਰ ਮਿਲ ਜਾਣਗੇ।
ਕੌਣ ਹੈ? ਹੋਰ ਕਿੱਥੇ ਬੀਜਣੇ? ਇੱਥੇ ਬੀਜ ਦੋ, ਇੱਥੇ ਵੀ ਜਗ੍ਹਾ ਪਈ ਹੈ, ਇੱਥੇ ਵਿਚਕਾਰ ਵੀ ਪਈ ਹੈ। ਚਲੋ ਜੀ, ਪਾਣੀ ਵੀ ਪੈ ਗਿਆ। ਹੁਣ ਕਿੱਥੇ ਬੀਜਣ ਲੱਗੇ ਹੋ? ਉੱਥੇ ਤਾਂ ਅੱਗੇ ਵਾਧੂ ਕੁਛ ਬੀਜਿਆ ਹੋਇਆ।
ਇੰਨੇ ਸੰਘਣੇ ਫਿਰ ਇਹ ਹੋਣੇ ਨਹੀਂ।
ਹਵਾ ਲੱਗ ਜਾਣੀ ਉਹਨਾਂ ਟਾਈਮ ਨੂੰ।
ਫੜੀ ਤੇ ਫਿਰ।
ਇੱਕ ਉੱਥੇ ਬੀਜ ਦੇ ਆ, ਇੱਥੇ, ਇੱਥੇ ਜਿੱਥੇ ਗੈਪ ਹੋਏਗਾ।
ਇਹ ਮੁੜ ਕੇ ਇੱਥੋਂ ਪੱਟਣਾ ਏ।
ਹੁਣ ਇੱਕ ਦੋ ਹੋਰ ਉੱਥੇ ਬੀਜਣ ਲੱਗੇ।
ਸਾਰੇ ਬੀਜ।
ਚਲੋ ਜੀ।
ਚੱਲ ਜੱਸੀ, ਪਾਣੀ ਲਿਆ ਹੋਰ।
ਨਿਕਲਿਆ ਤੇ ਇੱਕ ਟੁੱਟ ਗਿਆ।
ਟੁੱਟਣਾ ਹੀ ਸੀ ਵਿਚਾਰੇ ਨੇ।
ਆਹ ਵੀ ਕਿੱਡਾ ਸੋਹਣਾ ਨਿਕਲਿਆ।
ਅੱਕ ਕੇ ਟੁੱਟ ਗਿਆ, ਉਹਨੂੰ ਕਿਸੇ ਨੇ ਪੱਟਿਆ ਹੀ ਨਹੀਂ। ਸਹੀ ਹੈ।
ਇੱਥੇ ਵੀ ਪੁਦੀਨਾ ਹੋ ਗਿਆ।
ਕਿੱਥੇ?
ਹਾਂ, ਪੁਦੀਨਾ ਪੁਦੀਨਾ ਹੀ।
ਹਰਾ ਹੋ ਗਿਆ।
ਆ ਘਾਹ ਪੱਟਣ ਲੱਗੀ ਮੰਮੀ।
ਆਹ ਨਾ।
ਹਾਂ, ਵੱਜਦੇ ਨੇ ਬਾਅਦ ਚ।
ਇਹ ਵੱਜਦਾ ਬੜਾ ਹੱਥ ਤੇ, ਕੰਡੇ ਨੇ ਇਹਦੇ ਚ। ਪੱਟ ਹੀ ਦਵਾਂ।
ਬਹੁਤ ਛੇਤੀ ਹੋ ਜਾਂਦਾ ਇੱਥੇ।
ਇੱਥੇ ਪਾਣੀ ਪੈਂਦਾ ਨਾ, ਇੱਥੇ ਘਾਹ ਹੀ ਘਾਹ ਹੋ ਜਾਂਦਾ। ਜਿਹੜਾ ਇੱਥੋਂ ਜਦੋਂ ਆਹ ਪੱਟਿਆ ਗਿਆ ਸਾਰਾ ਧਨੀਆ ਤੇ ਆਹ ਸਾਰੀ ਮਿੱਟੀ ਉਧਰ ਟੋਏ 'ਚ ਕਰਨੀ ਆ ਸਾਰੀ, ਆਹ ਸਫਾਈ ਕਰਕੇ। ਮੇਰਾ ਇੱਥੋਂ ਵਾਲਾ ਜਿਹੜਾ ਵਿਚਾਰੀ ਕਰੰਡੀ ਸੀ ਨਾ, ਉਹ ਟੁੱਟ ਗਈ। ਹੁਣ ਮੈਨੂੰ ਆਹ ਲੈਣਾ ਆ, ਇਹਦੇ ਨਾਲ ਕੰਮ ਕਰਨਾ ਪੈਂਦਾ। ਮੰਗਾਉਣੀ ਆ ਜਿੱਦਣ ਦੇਖਦੇ ਆ, ਜੇ ਗਏ ਤਾਂ ਦੁਕਾਨ ਤੋਂ ਲਿਆਵਾਂਗੇ।
ਤੂੰ ਤੋੜ ਮੇਰੇ ਬੂਟੇ ਤੋੜ, ਹਲੇ ਤਾਂ ਬੀਜੇ ਹੀ ਮੈਂ ਹੋਣੇ ਆ।
ਮੈਂ ਕੀ ਕਰਾਂ, ਇੱਟ ਡਿੱਗ ਗਈ। ਉੱਤੇ ਡਿੱਗੀ ਮੰਮੀ ਬੂਟੇ ਤੇ।
ਤੇਰਾ ਵੀ ਸਰਿਆ ਹੀ ਪਿਆ।
ਇੱਟ ਵੀ ਬੂਟੇ ਦੇ ਉੱਤੇ ਡਿੱਗੀ।
ਲੈ ਮਾੜੀ ਜੀ ਤਾਂ ਵੱਟ ਬਣਾਈ, ਟੁੱਟ ਜਾਂਦੀ। ਬੀਜ ਛੱਡਦੇ ਆ, ਉੱਗੂ ਨਹੀਂ।
ਹੂੰ।
ਆ ਬੀਜ, ਮੈਂ ਕਿਹਾ ਬੀਜ ਦਿੰਨੇ ਆ, ਉੱਗਣਗੇ।
ਸਹੀ ਹੈ, ਹੁਣ ਤਾਂ ਉੱਗਣਗੇ ਤਾਂ ਹੀ ਗਰਮੀਆਂ ਤੱਕ ਹੋਣਗੇ। ਉਹ ਵੇਖ ਲਾ, ਹੁਣ ਸਾਰਾ ਸਿਆਲ ਗਿਆ ਚਲਾ, ਮਟਰ ਹੁਣ ਹੋਏ ਨੇ ਆਪਣੇ।
ਹੌਲੀ ਹੌਲੀ ਹੋ ਜਾਂਦੇ ਆਪੇ।
ਲੈ ਭਾਈ।
ਆਹ ਪਤਾ ਨਹੀਂ ਅੱਜ ਕਿੱਧਰ ਲੱਗ ਗਏ।
ਹੁਣ ਤੁਸੀਂ ਰੋਟੀ ਸਬਜ਼ੀ ਕਰ ਲਓ ਤੇ ਮੈਂ ਪੜਨ ਲੱਗੀ ਹਾਂ, ਠੀਕ ਹੈ?
ਚੱਲ ਆ ਜਾ। ਉਹਦੇ ਤੇ ਜੱਸੀ ਨੂੰ ਕਹਿੰਦੀ ਆ ਪਾਣੀ ਪਾਉਂਦੀ ਆ।
ਹਾਂ, ਉਹਨੇ ਪਾਇਆ ਤੇ ਕਿ ਸਾਰੇ ਬੀ ਥੱਲੇ ਰੁੜਦੇ ਆ।
ਰੁਕ ਜਾ, ਮੈਂ ਲੈ ਕੇ ਆਉਂਦੀ।
ਪਾਣੀ ਦਾ ਛਿੜਕਾਵ।
ਇੱਥੇ ਜਦੋਂ ਪਾਣੀ ਪੈਂਦਾ ਰਿਹਾ ਤੇ ਇਹਨੇ ਆਪੇ ਉੱਗ ਜਾਣਾ ਇਹਨਾਂ।
ਮੇਰੇ ਉੱਤੇ ਨਾ ਪਾਓ। ਹੋਰ ਲਓ ਜੀ, ਆਪਾਂ ਹੁਣ ਆਟਾ ਗੁੰਨਣ ਲੱਗੇ ਹਾਂ। ਪਹਿਲਾਂ ਪਾਣੀ ਗਰਮ ਕਰ ਦਈਏ, ਫਿਰ ਆਟਾ ਛਾਣ ਲਈਏ। ਲਓ ਜੀ, ਆਪਾਂ ਇਹਨੂੰ ਗਰਮ ਕਰ ਦਈਏ ਪਾਣੀ ਤੇ ਆਟਾ ਛਾਣ ਲਈਏ, ਆਟਾ ਗੁੰਨਦੇ ਹਾਂ। ਆਪਾਂ ਆ ਗਏ ਬਾਹਰ, ਮੰਮੀ ਨੇ ਸਬਜ਼ੀ ਧਰ ਦਿੱਤੀ ਔਰ ਆਪਾਂ ਗੁੰਨਣ ਲੱਗੇ ਹਾਂ ਆਟਾ।
ਮਸਾਲਾ ਧਰਿਆ ਹਲੇ, ਸਬਜ਼ੀ ਲੱਗੀ ਆ ਧਰਨ, ਮਸਾਲਾ ਪਾਇਆ।
ਠੀਕ ਹੈ, ਗੁੰਨੋ, ਮੈਂ ਆਟਾ ਗੁੰਨ ਦਵਾਂ ਟਾਈਮ। ਲਓ ਜੀ, ਮੰਮੀ ਨੇ ਸਬਜ਼ੀ ਵੀ ਬਣਾਤੀ।
ਸਬਜ਼ੀ ਬਣ ਗਈ ਆ ਤੇ ਇਹਦੇ ਚ ਆਪਾਂ ਪਾਉਂਦੇ ਆ ਹੁਣ ਆਪਣਾ ਪਨੀਰ।
ਮੇਰਾ ਆਟਾ ਵੀ ਮੈਂ ਗੁੰਨਤਾ ਸੀ।
ਪਨੀਰ ਮੇਰਾ ਸਾਰਾ ਆਪਾਂ ਫਰਾਈ ਕੀਤਾ ਹੋਇਆ ਸੀਗਾ, ਮੈਂ ਸਬਜ਼ੀ ਬਣੀ ਤੋਂ ਬਾਅਦ ਚ ਪਾਇਆ।
ਹੁਣ ਤਾਂ ਫੁਲਕੇ ਲਾ ਕੇ ਵਿੰਦਰ ਜਾਂਦੇ, ਅੱਜ ਥੱਕੇ ਪਏ ਆ।
ਫੁਲਕੇ ਲਾ ਕੇ ਤੇ ਚੱਲੀਏ ਅੰਦਰ। ਤੰਦੂਰੀ ਤਪੀ ਪਈ ਆ, ਬਸ ਫੁਲਕੇ ਲਾ ਦਿੰਨੇ ਆ।
ਹੋਰ।
ਆ ਜਾਣਗੇ ਓਨੇ ਚਿਰ ਨੂੰ ਮਨਪ੍ਰੀਤ ਤੇ ਤੇਰਾ ਡੈਡੀ, ਫਿਰ ਉਹ ਵੀ ਖਾ ਲੈਣਗੇ ਰੋਟੀ। ਤੇ ਜੇ ਹੁਣ ਇਹਦੇ ਚ ਰੋਟੀਆਂ ਨਾ ਲਾਈਆਂ ਤਾਂ ਅੱਗ ਸੌ ਜਾਣੀ ਆ।
ਵੈਸੇ ਵੀ ਅੱਜ ਥੱਕ ਗਏ ਆ।
ਅੱਜ ਦੇ ਵਲੌਗ 'ਚ ਬਸ ਇੰਨਾ ਹੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।